ਇਸੇ ਤਰ੍ਹਾਂ ਸਾਵਣ ਸਾਉਣ ਦੇ ਮਹੀਨੇ ਅੰਦਰ ਸਰਸੀ ਨਹੀਂ ਪੜਨਾ ਇਹਨੂੰ, ਸ ਰਸੀ ਰਸ ਸਹਿਤ, ਸਸਾ ਥੋੜੀ ਜੀ ਡੈਸ਼ ਫਿਰ ਰਸੀ। ਤੇ ਅੱਗੇ ਆ ਗੁਰਮੁਖੋ ਕਾਮਨੀ। ਕਾਮਨੀ ਦਾ ਅਰਥ ਹੁੰਦਾ ਇਸਤਰੀ, ਤੇ ਇਸਤਰੀ ਦਾ ਅਰਥ ਇੱਥੇ ਦੁਨਿਆਵੀ ਨਹੀਂ, ਇੱਥੇ ਜੀਵ ਰੂਪ ਇਸਤਰੀ। ਚਰਨ ਕਮਲ ਸਿਉ ਪਿਆਰ, ਜਿਵੇਂ ਸਾਵਣ ਦੇ ਮਹੀਨੇ ਅੰਦਰ ਗੁਰਮੁਖੋ ਬਰਖਾ ਆਪਣਾ ਜ਼ੋਰ ਪਾਉਂਦੀ ਆ ਤੇ ਚਾਰੇ ਪਾਸੇ ਹਰਿਆਵਲ ਹੋ ਜਾਂਦੀ ਆ, ਸੁੱਖ ਹੋ ਜਾਂਦਾ। ਇਸੇ ਤਰ੍ਹਾਂ ਜਿਸ ਜੀਵ ਰੂਪ ਇਸਤਰੀ ਨੂੰ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੇ ਆਪਣੀ ਰਹਿਮਤ ਦੇ ਮੇਘ ਦੇ ਨਾਲ ਗੁਰਮੁਖੋ ਸਰਸ਼ਾਰ ਕਰ ਦਿੱਤਾ, ਉਸ ਦਾ ਹਿਰਦਾ ਵੀ ਹਰੀਆਵਲ ਵਿੱਚ ਹੋ ਜਾਂਦਾ। ਸਾ ਧਰਤੀ ਭਈ ਹਰੀਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ, ਸੇ ਜੰਤ ਬਏ ਹਰੀਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿੱਥੇ ਰਹਿਮਤਾਂ ਦਾ ਦਾਤਾ ਆਪਣੇ ਚਰਨ ਟਿਕਾ ਦੇਵੇ, ਉਹ ਗੁਰਮੁਖੋ ਥਾਂ ਹਰੀਆਵਲ ਵਾਲੀ ਹੋ ਜਾਂਦੀ ਹੈ, ਭਾਵ ਸੁਹਾਵਣੀ ਹੋ ਜਾਂਦੀ ਹੈ। ਕਿੱਥੇ ਮਾਛੀਵਾੜੇ ਦੇ ਜੰਗਲ ਦੇ ਅੰਦਰ ਵੜਨ ਤੋਂ ਸੰਸਾਰ ਡਰਦਾ ਸੀ, ਪਰ ਰਹਿਮਤਾਂ ਦੇ ਦਾਤੇ ਨੇ ਐਸਾ ਢੀਮ ਦਾ ਸਰਾਣਾ ਲਾਇਆ, ਅੱਜ ਬੜੇ ਚਾਅ ਦੇ ਨਾਲ, ਬੜੀ ਖੁਸ਼ੀ ਦੇ ਨਾਲ ਉਸ ਜੰਗਲ ਵਿੱਚ ਜਾ ਕੇ ਵੀ ਨਮਸਕਾਰਾਂ ਹੁੰਦੀਆਂ। ਇਸ ਕਰਕੇ ਬਾਹਰੀ ਤਲ ਤੇ ਦੇਖੋ ਤੇ ਬਾਹਰੀ ਤਲ ਤੇ ਵੀ ਬੜੀ ਮਾਲਕ ਨੇ ਰਹਿਮਤ ਕੀਤੀ, ਜਿੱਥੇ ਚਰਨ ਟਿਕਾਏ ਉਹ ਸਥਾਨ ਪੂਜਨੀਕ ਹੋ ਗਏ। ਤੇ ਧੰਨ ਨੇ ਉਹ ਜੀਵ ਰੂਪ ਇਸਤਰੀਆਂ ਜਿਨ੍ਹਾਂ ਨੇ ਗੁਰੂ ਕੇ ਪਾਵਨ ਪਵਿੱਤਰ ਸ਼ਬਦ ਰੂਪ ਚਰਨ ਆਪਣੇ ਹਿਰਦੇ 'ਚ ਟਿਕਾਏ, ਤੇ ਇਹ ਵੀ ਸੋਭਨੀਕ ਹੋ ਗਏ। ਜਿਵੇਂ ਬਾਹਰ ਵਰਖਾ ਪਈ ਤੇ ਬਾਪੂ ਦੀ ਬਾਣੀ ਨੇ ਸਾਨੂੰ ਸਰਵਣ ਕਰਾਇਆ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਏ। ਜਿਵੇਂ ਬਾਹਰੀ ਜੀਵ ਸੁਖੀ ਬਹੁਨ ਹੋ ਗਏ ਨਾ, ਤਪਤ ਤੋਂ ਖਹਿੜਾ ਛੁੱਟਿਆ। ਇਸੇ ਤਰ੍ਹਾਂ ਗੁਰਮੁਖੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਤਪਤ ਅੰਦਰੋਂ ਸਾੜ ਰਹੀ ਸੀ ਤੇ ਗੁਰੂ ਨੇ ਤਰਸ ਕਰਕੇ ਆਪਣੇ ਬਚਨ ਦਾ ਮੇਘ ਵਰਸਾਇਆ ਤੇ ਗੁਰਮੁਖੋ ਅੰਦਰੋਂ ਸ਼ਾਂਤ ਹੋ ਗਈ। ਕੌਣ? ਉਹ ਜੀਵ ਰੂਪ ਇਸਤਰੀਆਂ ਜਿਨ੍ਹਾਂ ਨੇ ਗੁਰੂ ਕੇ ਬਚਨ ਨੂੰ ਕਮਾਉਣਾ ਆਰੰਭ ਕੀਤਾ।